ਚਲੋ ਆਪਾਂ ਗੱਲ ਆਈਏ ਮਿੰਟੂ ਜੀ Amritpal ਸਿੰਘ ਦੇ ਉੱਤੇ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਚੋਣ ਲੜਨ ਬਾਰੇ, ਤਾਂ ਉਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਮਿਲ ਕੇ ਆਉਂਦੀ ਹੈ। ਕੱਲ੍ਹ ਗੱਲਬਾਤ ਵੀ ਹੋਈ ਉਹਨਾਂ ਦੇ ਨਾਲ, ਉਹਨਾਂ ਨੇ ਮੀਡੀਆ ਦੇ ਵਿੱਚ ਵੀ ਆਏ ਆ। ਹੁਣ ਮਿੰਟੂ ਜੀ ਕਹਿੰਦੇ ਕਿ ਬਾਈ ਮਾਹੌਲ ਤਾਂ ਆਲਮੋਸਟ ਬਣਾ ਰੱਖਿਆ, ਵੈਸੇ ਕੁਝ ਕੁ ਦਿਨ ਪੈਣਗੇ, ਕਹਿੰਦੇ ਕਿ ਬਾਈ ਬਣ ਜਿਓ ਮਾਹੌਲ, ਅੱਧਾ ਪਚੱਧਾ ਤਾਂ ਬਣਾ ਹੀ ਰੱਖਿਆ ਕਿ ਇਲੈਕਸ਼ਨ ਲੜਨੀ ਲੜਨੀ ਹੈ ਜੀ। ਤਾਂ ਉਹਨਾਂ ਦੇ ਪਿਤਾ ਤੁਹਾਨੂੰ ਸੁਨੇਹਾ ਕੀ ਆਇਆ ਹੈਗਾ?
ਨਹੀਂ ਦੇਖੋ, ਮੈਂ ਉਹਨਾਂ ਦੇ ਨਾਲ ਗੱਲ ਨਹੀਂ ਕੀਤੀ, ਪਰ ਇੱਕ ਮੈਂ ਖਬਰ ਪੜ੍ਹੀ ਸੀਗੀ ਹੁਣੇ ਆ ਦੁਪਹਿਰੇ ਲੌੜੇ ਵੇਲੇ ਖਬਰ ਲੱਗੀ ਸੀਗੀ, ਅਜੀਤ ਵਾਲਿਆਂ ਨੇ ਲਾਈ ਸੀਗੀ ਕਿ ਬਈ ਅਗਲੇ ਹਫਤੇ ਕਨਫਰਮ ਹੋ ਜਾਏਗਾ।
ਜੀ ਜੀ
ਇੱਕ ਹਫਤੇ ਦਾ ਸਮਾਂ ਮੰਗਿਆ ਅੰਮ੍ਰਿਤਪਾਲ ਸਿੰਘ ਨੇ ਕਿ ਬਈ ਵਿਚਾਰ ਵਟਾਂਦਰਾ ਕਰ ਲਈਏ, ਸੰਗਤ ਦਾ ਵਿਚਾਰ ਆ ਜਿਹੜਾ, ਸਮਰਥਕਾਂ ਦਾ ਜਿਹੜਾ ਵਿਚਾਰ ਆ ਉਹ ਜਾਣ ਲਈਏ, ਮਤਲਬ ਕਿ ਰਾਏਸ਼ੁਮਾਰੀ ਇੱਕ ਵਾਰੀ ਹੋ ਜਾਵੇ। ਕਿਉਂਕਿ ਦੇਖੋ ਸਾਫ਼ ਹੈ, ਜਿਹੜਾ ਬੰਦਾ ਜੇਲ੍ਹ 'ਚ ਬੈਠਾ ਮਾਨ ਸਾਹਿਬ, ਉਹਨੇ ਇਹ ਵੀ ਤੇ ਵੇਖਣਾ ਨਾ ਕਿ ਕੌਣ ਕੰਪੇਨ ਸੰਭਾਲੇਗਾ, ਕਿਸ ਤਰ੍ਹਾਂ ਦਾ ਰੁਖ ਹੋਵੇਗਾ। ਇੱਥੇ ਬੜਾ ਪੰਗਾ, ਜੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਇੱਥੇ ਤੁਹਾਡੇ ਨਾਲ ਦਿਸਣ ਵਾਲੇ ਲੋਕ ਕਦੋਂ ਤੁਹਾਡੀਆਂ ਜੜ੍ਹਾਂ 'ਚ ਬਹਿ ਜਾਣ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ।
ਜੀ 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 ਬਿਲਕੁਲ ਗੱਲ ਦਰੁਸਤ ਹੈ ਤੁਹਾਡੀ
ਇਹ ਰਾਜਨੀਤੀ ਆ, ਇਸ ਦਲਦਲ ਦੇ ਵਿੱਚ ਜਾਂ ਕਹਿ ਲਓ ਕਿ ਇਸ ਸਮੁੰਦਰ ਦੇ ਵਿੱਚ ਜੀਵ ਹੀ ਜੀਵਾਂ ਨੂੰ ਖਾਂਦੇ ਨੇ। ਸੋ ਇਸ ਵਾਸਤੇ ਕਾਫੀ ਕੁਝ ਸੋਚਿਆ ਵਿਚਾਰਿਆ ਜਾਣਾ ਬਾਕੀ ਹੁੰਦਾ ਹੈ। ਤੇ ਗੱਲ ਇਹ ਆ ਕਿ ਮੈਂ ਹੈਰਾਨ ਆ ਕਿ ਰਾਜਦੇਵ ਸਿੰਘ ਖਾਲਸਾ ਹੋਰਾਂ ਨੇ ਜਿਸ ਤਰ੍ਹਾਂ ਆ ਕੇ ਐਲਾਨ ਕਰ ਦਿੱਤਾ ਕਿ khadur sahib ਤੋਂ ਲੜਨ ਜਾ ਰਹੇ ਹਾਂ ਜੀ, ਇਹ ਹੈ ਉਹ ਹੈ, ਚਲੋ ਠੀਕ ਹੈ ਕਿ ਉਹਨਾਂ ਦੀ ਸੂਚਨਾ ਕੋਈ ਝੂਠੀ ਨਹੀਂ ਨਿਕਲੀ, ਪਰ ਮੇਰੇ ਖਿਆਲ ਦੇ ਨਾਲ ਉਹਨਾਂ ਨੂੰ ਇਹ ਜਚਾਉਣਾ ਚਾਹੀਦਾ ਸੀ, ਇਹ ਦੱਸਣਾ ਚਾਹੀਦਾ ਸੀਗਾ ਬਈ ਇਹ ਹਾਲੇ ਜ਼ੇਰੇ ਚਰਚਾ ਹੈ, ਚਰਚਾ ਚੱਲੀ ਹੈ, ਚਰਚਾ 'ਚ ਹੋ ਸਕਦਾ ਕਿ ਅਸੀਂ ਕਿਸੇ ਸਿੱਟੇ ਤੇ ਪਹੁੰਚੀਏ ਕਿ ਇਲੈਕਸ਼ਨ ਲੜਿਆ ਜਾ ਸਕਦਾ। ਉਹਨਾਂ ਨੇ ਤੇ ਬਿਲਕੁਲ ਕਨਫਰਮ ਕਰ ਦਿੱਤਾ ਇੱਕ ਵਾਰੀ, ਯਾਨੀ ਕਨਫਰਮ ਖਬਰ ਹੋ ਗਈ। ਪਰ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੇ, ਮਾਤਾ ਪਿਤਾ ਨੇ ਜਾਂ ਹੋਰ ਜਿਹੜੇ ਕਰੀਬੀ ਨੇ, ਉਹਨਾਂ ਨੇ ਹਾਲੇ ਕਿਹਾ ਕਿ ਇੰਤਜ਼ਾਰ ਹੈ, ਠੀਕ ਹੈ, ਚਰਚਾ ਚੱਲਦੀ ਹੈ, ਵਿਚਾਰ ਵਟਾਂਦਰਾ ਹੋਏਗਾ, ਉਸ ਤੋਂ ਬਾਅਦ ਇੱਕ ਆਖਰੀ ਫੈਸਲਾ ਬਣਾਇਆ ਜਾਊਗਾ। ਤਾਂ ਮੇਰੇ ਖਿਆਲ ਦੇ ਨਾਲ ਇੱਕ ਤੇ 28 ਤਰੀਕ ਨੂੰ ਕੋਈ ਵੱਡਾ ਫੈਸਲਾ ਤੁਹਾਨੂੰ ਸੁਣਨ ਨੂੰ ਮਿਲੇਗਾ, ਜਾਂ ਫਿਰ ਉਹ ਫੈਸਲਾ ਸਦਾ ਲਈ ਚੁੱਪ ਹੋ ਜਾਏਗਾ।
ਜੀ। ਹਾਂਜੀ,
ਯਾਨੀ ਮੂਸੇ ਪਿੰਡ ਤੋਂ ਸਿੱਧੂ ਫੈਮਿਲੀ ਦਾ 28 ਤਰੀਕ ਨੂੰ ਸ਼ਾਇਦ ਫੈਸਲਾ ਆ ਜਾਏਗਾ।
ਮੂਸੇ ਪਿੰਡ ਤੋਂ, ਹਾਂਜੀ
ਦੂਸਰਾ ਫੈਸਲਾ ਫਿਰ ਜਿਵੇਂ ਆਪਾਂ ਨੂੰ ਪਤਾ ਹੈ ਕਿ ਡਿਬਰੂਗੜ੍ਹ ਦੇ ਵਿੱਚ ਨਾ ਜਿਹੜਾ ਮੁਲਾਕਾਤਾਂ ਦਾ ਸਿਸਟਮ ਆ, ਅਚਾਨਕ ਦੱਸਦੇ ਆ ਕਿ ਉਹਨਾਂ ਨੇ ਚੇਂਜ ਕਰ ਦਿੱਤਾ ਕੁਛ ਤੇ ਹੋ ਸਕਦਾ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ, ਕਿਉਂਕਿ ਉਹਨਾਂ ਕੋਲ ਇਨਪੁਟ ਤੇ ਪਲ ਪਲ ਦੀ ਹੋਏਗੀ ਨਾ
ਜੀ, ਹਾਂਜੀ, ਕਿ ਥੋੜ੍ਹਾ ਡਿਲੇ ਕਰ ਦਿਓ, ਲਟਕਾ ਦਿਓ ਇੱਕ ਵਾਰੀ ਇਹਨਾਂ ਨੂੰ, ਇਹ ਵੀ ਹੋ ਸਕਦਾ
ਕਿ ਭਾਈ ਬਹੁਤੀ ਜ਼ਿਆਦਾ ਗੱਲਬਾਤ ਜਿਹੜੀ ਆ ਉਹ ਕਰਨ ਦਾ ਮੌਕਾ ਨਾ ਦੇਵੋ, ਕਿਉਂਕਿ ਜੇਲ੍ਹ ਪ੍ਰਸ਼ਾਸਨ ਦੇ ਹੱਥ ਬਹੁਤ ਕੁਝ ਹੁੰਦਾ ਹੈ ਜ਼ਰੂਰ।
ਜੀ। ਜੀ
ਤਾਂ ਹੁਣ ਗੱਲ ਇਹ ਆ ਕਿ ਇੱਕ ਇਹ ਜਿਹੜਾ ਫੈਸਲਾ ਹੈ, ਰੁਕਾ ਹੁਆ ਫੈਸਲਾ, ਇੱਕ ਫਿਲਮ ਵੀ ਸੀਗੀ ਸ਼ਾਇਦ, ਤਾਂ ਇਹ ਇੱਕ ਰੁਕਿਆ ਹੋਇਆ ਫੈਸਲਾ ਬਣ ਗਿਆ ਕਿ ਹਾਲ ਦੀ ਘੜੀ ਆਪਾਂ ਇਹਦੇ ਤੇ ਚਰਚਾ ਜ਼ਰੂਰ ਕਰ ਸਕਦੇ ਹਾਂ, ਪਰ ਜਿਹੜਾ ਆਖਰੀ ਫੈਸਲਾ ਹੋਏਗਾ ਸ਼ਾਇਦ ਅਗਲੇ ਹਫਤੇ ਜਾ ਕੇ ਹੋਏਗਾ, ਕਿਉਂਕਿ ਹੁਣ ਮੁਲਾਕਾਤ ਵੀ ਤੇ ਸੀਮਤ ਹੈ ਨਾ। ਇਹ ਨਹੀਂ ਹੈਗਾ ਕਿ ਘੰਟੇ ਘੰਟੇ ਬਾਅਦ ਉੱਥੇ ਕੋਈ ਮੁਲਾਕਾਤੀ ਜਾ ਕੇ ਮੁਲਾਕਾਤ ਕਰ ਲਵੇਗਾ। ਰਾਜਦੇਵ ਸਿੰਘ ਖਾਲਸਾ ਮਿਲਾਏ, ਵਕੀਲ ਦੇ ਤੌਰ ਤੇ ਮਿਲੇ ਹੋਣਗੇ, ਉਹਨਾਂ ਦੇ ਟੱਬਰ ਦੀ ਇੱਕ ਮੁਲਾਕਾਤ ਹੋ ਗਈ। ਤਾਂ ਹੁਣ ਅਗਲੇ ਹਫਤੇ ਸ਼ਾਇਦ ਮੁਲਾਕਾਤ ਜਦੋਂ ਹੋਏਗੀ, ਉਸ ਤੋਂ ਬਾਅਦ ਆਖਰੀ ਨਿਰਣਾ ਜਿਹੜਾ ਹੈ ਉਹ ਨਿਕਲੇਗਾ।
ਜੀ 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 ਜੀ।
ਮੇਰਾ ਤੇ ਇਹ ਮੰਨਣਾ ਹੈ।
ਤਾਂ ਇਹਦੇ ਨਾਲ ਜੁੜੇ ਮੈਂ ਕੁਝ ਕਮੈਂਟ ਵੀ ਲੈਣਾ, ਪਰ ਇਹਦੇ ਨਾਲ ਨਾਲ ਆਪਾਂ ਇੱਕ ਵੱਡੀ ਖਬਰ ਤੁਹਾਨੂੰ ਦੱਸਾਂਗੇ ਇਸ ਦੇ ਨਾਲ ਹੀ ਕਿ ਬਾਈ ਲੋਕਤੰਤਰ ਦੇ ਗਲ ਦੇ ਵਿੱਚ ਗੂਠਾ ਕਿਵੇਂ ਦਿੱਤਾ ਜਾ ਰਿਹਾ, ਕਿਵੇਂ ਮਸਲਿਆ ਜਾ ਰਿਹਾ, ਉਹਦੇ ਤੇ ਵੀ ਆਪਾਂ ਗੱਲਬਾਤ ਕਰਾਂਗੇ। ਸੋ ਬਣੇ ਰਹੋ। ਪਹਿਲਾਂ ਮੈਂ ਕੁਝ ਕਮੈਂਟ ਤੁਹਾਡੇ ਇੱਧਰਲੇ ਪਾਸੇ ਲੈ ਲੈਣਾ। ਕਹਿੰਦੇ ਜੀ ਰਣਜੀਤ ਜੀ ਕਹਿੰਦੇ ਜ਼ਿਆਦਾ ਸਮਾਂ ਨਹੀਂ ਦਿੱਤਾ ਉਹਨਾਂ ਦੇ ਪਿਤਾ ਨੂੰ, ਇੱਥੇ ਕੋਈ ਗੱਲਬਾਤ ਕੋਈ ਖਾਸ ਨਹੀਂ ਹੋਈ ਜੀ। ਹਾਂ ਬਾਈ, ਇਸੇ ਨਾਲ ਹੀ ਮੇਰੀ ਵੀ ਉਹਨਾਂ ਨਾਲ ਗੱਲਬਾਤ ਹੋਈ ਸੀ।
ਨਹੀਂ, ਇਸ ਤਰ੍ਹਾਂ ਹੀ ਲੱਗ ਰਿਹਾ ਕਿ ਜੀ ਅੱਛਾ ਜੀ,
ਉਹ ਕਹਿੰਦੇ ਕਿ ਬਾਈ ਜ਼ਿਆਦਾਤਰ ਸਾਨੂੰ ਸਮਾਂ ਨਹੀਂ ਦਿੱਤਾ, ਪਹਿਲਾਂ ਹੁੰਦਾ ਸੀ ਕਿ ਸਮਾਂ ਸਾਨੂੰ ਖੁੱਲ੍ਹਾ ਮਿਲ ਜਾਂਦਾ ਸੀਗਾ, ਇਸ ਵਾਰ ਕੀ ਹੋਇਆ ਕਿ ਸਾਨੂੰ ਵੇਟ ਵੀ ਜ਼ਿਆਦਾ ਕਰਾਇਆ ਗਿਆ। ਦੂਜੀ ਗੱਲ, ਸਾਨੂੰ ਗੱਲਬਾਤ ਕਰਨ ਲਈ ਬਹੁਤਾ ਸਮਾਂ ਨਹੀਂ ਦਿੱਤਾ। ਜਦੋਂ ਲੱਗਿਆ ਕਿ ਮਾਹੌਲ ਜਿਹਾ ਬਣਿਆ ਸੀ, ਥੋੜ੍ਹੀਆਂ ਗੱਲਾਂ ਬਾਤਾਂ ਹਾਲ ਚਾਲ ਪੁੱਛਣ ਤੋਂ ਬਾਅਦ ਖੁੱਲ੍ਹ ਗਈਆਂ, ਉਦੋਂ ਨੂੰ ਕਹਿੰਦੇ ਕਿ ਬਾਈ ਚਲੋ ਚਲੋ ਚਲੋ, ਮੀਟਿੰਗ ਦਾ ਸਮਾਂ ਖਤਮ ਹੋ ਗਿਆ, ਮਿਲਣ ਦਾ।
ਨਹੀਂ, ਜੇਲ੍ਹ ਦੇ ਵਿੱਚ ਜਾ ਕੇ ਜਦੋਂ ਤੁਸੀਂ ਕਿਸੇ ਨੂੰ ਮਿਲਦੇ ਹੋ ਬਈ, ਸਭ ਤੋਂ ਪਹਿਲਾਂ ਤੇ ਇਹ ਹੁੰਦਾ ਕਿ ਸਿਹਤ ਬਾਰੇ ਜਾਣਨਾ ਹੈ, ਪਰਿਵਾਰਕ ਮੈਂਬਰਾਂ ਬਾਰੇ ਜਾਣਨਾ ਹੈ, ਜੇਲ੍ਹ ਦੇ ਵਿੱਚ ਜਿਹੜੇ ਹੋਰ ਤੁਹਾਡੇ ਸਾਥੀ ਹੁੰਦੇ ਆ ਉਹਨਾਂ ਬਾਰੇ ਜਾਣਿਆ ਜਾਂਦਾ ਹੈ।
ਜੀ ਜੀ
ਬਥੇਰੀਆਂ ਗੱਲਾਂ ਆਪਣੀਆਂ ਹੁੰਦੀਆਂ ਨੇ, ਨਿੱਜੀ ਗੱਲਾਂ ਹੁੰਦੀਆਂ ਨੇ, ਕੇਸ ਦੀਆਂ ਗੱਲਾਂ ਹੁੰਦੀਆਂ ਨੇ। ਸੋ ਇਹ ਗੱਲਾਂ ਫਿਰ ਸੈਕੰਡਰੀ ਹੋ ਜਾਂਦੀਆਂ ਨੇ ਨਾ। ਤੇ ਜੇ ਸਮਾਂ ਹੀ ਨਹੀਂ ਦਿੱਤਾ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਬੜਾ ਕਹਿ ਲਓ ਕਿ ਹਾਂ ਜੀ ਖਿੱਚਵਾਂ ਸਮਾਂ ਦਿੱਤਾ ਹੈ।
ਜੀ। ਖਿੱਚਵਾਂ ਜਿਹਾ ਟਾਈਮ ਦਿੱਤਾ ਗਾ।
ਬੜਾ ਹੁੰਦਾ ਕੀ ਹੈ ਕਿ ਮੁਲਾਕਾਤ ਦਾ ਵੈਸੇ ਐਕਚੁਅਲ ਸਮਾਂ ਜਿਹੜਾ ਜੇਲ੍ਹ ਮੈਨੂਅਲ ਦੇ ਅਨੁਸਾਰ ਤੇ ਹੁੰਦਾ ਹੀ ਕੁਛ ਮਿੰਟ ਦਾ ਆ, ਪਰ ਉਸ ਤਰ੍ਹਾਂ ਮੁਲਾਕਾਤ ਲੰਬੀ ਵੀ ਕਰਵਾ ਦਿੰਦੇ ਅੱਗੇ, ਅਸੀਂ ਤੇ ਘੰਟਿਆਂ ਬੱਧੀ ਵੀ ਕੀਤੀ ਆ। ਇਹ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ। ਪਰੰਤੂ ਗੱਲ ਇਹ ਆ ਕਿ ਜੇ ਟਾਈਮ ਘੱਟ ਰਿਹਾ ਤਾਂ ਜ਼ਾਹਰਾ ਜਿਹੀ ਗੱਲ ਇਹ ਆ ਕਿ ਪੋਲੀਟੀਕਲੀ ਕੋਈ ਜ਼ਿਆਦਾ ਗੱਲਾਂ ਨਹੀਂ ਹੋਈਆਂ ਹੋਣਗੀਆਂ। ਸ਼ਾਇਦ ਉਹਨਾਂ ਦਾ ਫੈਸਲਾ ਇਹ ਹੋਏਗਾ ਕਿ ਚੰਗੀਆਂ ਵਿਚਾਰਾਂ ਹੋ ਜਾਣ ਇੱਕ ਵਾਰੀ ਤਕੜੀਆਂ, ਫਿਰ ਉਹ ਤੋਂ ਬਾਅਦ ਫੈਸਲਾ ਲਿਆ ਜਾਊਗਾ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਿਆਸਤ ਦੇ ਵਿੱਚ ਕੁੱਦਣ ਤੋਂ ਪਹਿਲਾਂ ਬਹੁਤ ਵਾਰ ਸੋਚਿਆ ਜਾਂਦਾ ਹੈ ਕਿ ਅਗਾਂਹ ਇਹਦਾ ਹਸ਼ਰ ਅੰਜਾਮ ਕੀ ਹੋਏਗਾ, ਕੀ ਹੋ ਸਕਦਾ ਹੈ।
ਜੀ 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 ਜੀ। ਗੁਰਦੇਵ ਜੀ ਕਹਿੰਦੇ ਪਏ ਭਾਜੀ ਕੀ ਖਲੋਣਾ ਚਾਹੀਦਾ amritpal singh ਨੂੰ ਜਾਂ ਨਹੀਂ ਜੀ? ਇਹਦੇ ਨਾਲ ਚੌਧਰੀ ਸਾਹਿਬ ਕਹਿੰਦੇ ਪਏ ਜੀ।
ਨਹੀਂ, ਮੈਂ ਕੁਛ ਨਹੀਂ ਕਹਿ ਸਕਦਾ ਸਰ, ਇਹ ਹਰ ਇੱਕ ਬੰਦੇ ਦਾ ਜ਼ਿਆਤੀ ਅਧਿਕਾਰ ਆ, ਚਾਹੇ ਉਹ ਜੇਲ੍ਹ ਦੇ ਵਿੱਚ ਆ, ਚਾਹੇ ਉਹ ਰੇਲ ਦੇ ਵਿੱਚ ਆ, ਚਾਹੇ ਉਹ ਖੇਲ ਦੇ ਵਿੱਚ ਆ।
ਜੀ ਜੀ।
ਜਦ ਅੰਮ੍ਰਿਤਪਾਲ ਸਿੰਘ ਖਲੋ ਜਾਏਗਾ, ਨਤੀਜਾ ਆ ਜਾਏਗਾ, ਫਿਰ ਆਪਾਂ ਨੂੰ ਪਤਾ ਲੱਗ ਜਾਏਗਾ। ਮੈਂ ਕਿਸੇ ਨੂੰ ਕੀ ਰਾਏ ਦੇ ਸਕਦਾ ਕਿ ਮੈਂ ਕਿਸੇ ਦੀ ਰਾਏ ਨਾਲ ਕੋਈ ਫੈਸਲਾ ਲਵਾਂਗਾ? ਸੋ ਇਹ ਆਪਾਂ ਨਹੀਂ ਕਹਿ ਸਕਦੇ ਖਲੋ ਸਕਦਾ ਕੋਈ ਨਹੀਂ ਖਲੋ ਸਕਦਾ। ਦੇਖੋ ਅਗਲਾ ਬੰਦਾ ਫਸਿਆ, ਮੈਂ ਜਿਵੇਂ ਕਿਹਾ ਕਿ ਹੱਥ ਪੈਰ ਮਾਰਦਾ ਹੀ ਆ ਹਰੇਕ ਬੰਦਾ।
ਮਾਰਦਾ, ਬਾਕੀ ਉਹਨਾਂ ਦਾ ਨਿੱਜੀ ਫੈਸਲਾ, ਜੋ ਲੜਨਾ ਚਾਹਣ ਤਾਂ ਲੜ ਸਕਦੇ।
ਬਿਲਕੁਲ ਮੈਂਬਰ ਪਾਰਲੀਮੈਂਟ ਬਣ ਕੇ ਜੇਲ੍ਹ ਦੇ ਵਿੱਚ ਕੁਝ ਸਕੂਨ ਤੇ ਹੈ ਹੀ ਹੈ ਨਾ। ਬੇਸ਼ੱਕ ਕੇਸ ਖਤਮ ਨਹੀਂ ਹੋਏਗਾ, ਤਾਂ ਹੋ ਸਕਦਾ ਕੱਲ੍ਹ ਨੂੰ ਕੋਈ ਸਰਕਾਰ ਬਦਲ ਜਾਵੇ, ਕੇਸ ਵੀ ਖਤਮ ਹੋ ਜਾਵੇ, ਠੀਕ ਹੈ ਨਾ। ਤਾਂ ਮਤਲਬ ਕਿ ਰਿਲੀਫ ਤੇ ਮਿਲੇਗੀ, ਤੁਸੀਂ ਬਾਹਰ ਖਾਸ ਮੌਕਿਆਂ ਤੇ ਜਾ ਸਕਦੇ ਆ, ਜੇਲ੍ਹ ਦੇ ਵਿੱਚ ਅੰਦਰ ਹੁੰਦੇ ਆ।
ਤੇ ਦੂਜੀ ਗੱਲ ਦੇਖਦਾ, ਹਾਂਜੀ ਹਾਂਜੀ ਜੀ ਜੀ ਜੀ।
ਤਾਂ ਇਹ ਅਗਲਾ ਚੀਜ਼ਾਂ ਦੇਖਦਾ ਬਾਈ, ਉਹ ਸਾਡੇ ਅਨੁਸਾਰ ਥੋੜ੍ਹੀ ਚੱਲਦਾ ਹੈ।
ਦੂਜੀ ਗੱਲ ਇਹ ਕਿ ਉਹਨਾਂ ਦੇ ਜਿਹੜੇ ਸਮਰਥਕ ਆ ਉਹ ਵੀ ਚਾਹਣਗੇ ਕਿ ਬਾਈ ਕਿਸੇ ਤਰੀਕੇ ਨਾਲ ਅਸੀਂ ਵੀ ਆਪਦੀ ਫਰਸਟ੍ਰੇਸ਼ਨ ਨਾ ਕੱਢ।
ਦੇਖੋ ਮੈਂ ਤੁਹਾਨੂੰ ਇੱਕ ਨਬਜ਼ ਦੱਸ ਦਿੰਦਾ, ਪੰਜਾਬ ਦੀ ਜਿਹੜੀ ਨਬਜ਼ ਆ ਮੌਜੂਦਾ ਤੌਰ ਤੇ,
ਜੀ
ਨਬਜ਼ ਪੰਜਾਬ ਦੀ ਜਿਹੜੀ ਹੈ ਉਹ ਕੁਛ ਇਸ ਤਰ੍ਹਾਂ ਹੀ ਬੋਲਦੀ ਹੈ ਕਿ ਪਾਰਟੀਆਂ ਤੋਂ ਲੋਕ ਨਾਖੁਸ਼ ਨੇ ਤੇ ਨਾਖੁਸ਼ ਲੋਕ ਹਮੇਸ਼ਾ ਚਿਹਰਿਆਂ ਪਿੱਛੇ ਜ਼ਰੂਰ ਦੌੜਦੇ ਹੁੰਦੇ ਆ, ਤੇ ਚਿਹਰਿਆਂ ਦੀ ਦੌੜ ਆਪਾਂ ਅੱਗੇ ਵੀ ਵੇਖੀ ਆ, ਨਤੀਜਾ ਕੁਝ ਵੀ ਹੋਵੇ ਇੱਕ ਵਾਰੀ ਦੌੜ ਬਹੁਤ ਵੱਡੀ ਲੱਗਦੀ ਆ। ਇਹ ਆਪਾਂ ਦੇਖਿਆ, ਮੈਂ ਨਾਮ ਨਹੀਂ ਲਵਾਂਗਾ ਵਿਅਕਤੀ ਵਿਸ਼ੇਸ਼ ਤੇ ਕਿ ਕੋਈ ਸੰਸਾਰ 'ਚ ਹੈ ਜਾਂ ਨਹੀਂ ਹੈ, ਤਾਂ ਉਹਨਾਂ ਚਿਹਰਿਆਂ ਦੇ ਪਿੱਛੇ ਇੱਕ ਦੌੜ ਲੱਗੀ ਹੈ। ਤਾਂ ਉਹਦਾ ਕਾਰਨ ਇਹੀ ਹੈ ਕਿ ਜਿਹੜੀ ਰਵਾਇਤੀ ਰਾਜਨੀਤੀ ਹੁੰਦੀ ਹੈ ਜਾਂ ਇਸ ਤਰ੍ਹਾਂ ਦੀ ਜਿਹੜੀ ਸਿਆਸੀ ਜਮਾਤ ਹੁੰਦੀ ਹੈ, ਲੋਕ ਉਹਨਾਂ ਤੋਂ ਟੁੱਟੇ ਹੁੰਦੇ। ਮੈਂ ਕੱਲ੍ਹ ਇੱਕ ਤੁਹਾਨੂੰ ਮਿਸਾਲ ਮਾਝੇ ਤੋਂ ਦਿੱਤੀ ਵੀ ਸੀਗੀ ਪ੍ਰੈਕਟੀਕਲ।
ਜੀ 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 ਬਿਲਕੁਲ ਗੱਲ ਤੁਹਾਡੀ ਠੀਕ ਆ ਜੀ। ਤਾਂ ਇਸ ਦੇ ਨਾਲ ਹੀ ਆਪਾਂ ਬਈ ਗੱਲ ਅੱਗੇ ਬਾਤ ਨੂੰ ਚੱਲੀਏ। ਇਧਰੋਂ ਪੰਜਾਬ ਨੈਸ਼ਨਲ ਇਹ ਕਹਿੰਦੇ ਪਏ ਜੀ ਜਿਤਾਉਣ ਦਾ ਕੀ ਫਾਇਦਾ ਹੋਏਗਾ? ਬਾਈ ਉਹ ਲੋਕਾਂ ਨੇ ਦੇਖਣਾ, ਉਸ ਹਲਕੇ ਦੇ ਲੋਕਾਂ ਦੇ ਉੱਤੇ ਡਿਪੈਂਡ ਕਰਦਾ।
ਨਹੀਂ, ਦੇਖੋ ਜਿਤਾਉਣ ਦਾ ਫਾਇਦਾ ਗੱਲ ਇਹ ਆ ਕਿ ਵੇਖੋ, ਜਿਤਾਉਣ ਦਾ ਫਾਇਦਾ ਇਹ ਆ ਕਿ ਜਿਹੜੀ ਇੱਕ ਵੱਖਵਾਦੀ ਮੂਵਮੈਂਟ ਹੈ, ਖਾਲਿਸਤਾਨੀ ਮੂਵਮੈਂਟ, ਉਹਦੇ ਸਮਰਥਕ ਜਿਹੜੇ ਚਾਹਣਗੇ ਕਿ ਸ਼ਾਇਦ amritpal singh ਉੱਥੇ ਸਦਨ ਦੇ ਵਿੱਚ, ਹਾਊਸ ਦੇ ਵਿੱਚ ਵੀ ਗੱਲ ਰੱਖੇਗਾ।
ਜੀ, ਇਹ ਵੀ ਗੱਲ ਹੈ, ਉਮੀਦ ਤਾਂ ਹੈ ਨਾ,
ਦੇਖੋ ਇਹੀ ਚੀਜ਼ਾਂ ਹੁੰਦੀਆਂ। ਕਈਆਂ ਨੂੰ ਇਹ ਭੁਲੇਖਾ ਹੋਏਗਾ ਕਿ ਜਿੱਤਣ ਸਾਰ amritpal singh ਬਾਹਰ ਆ ਜਾਏਗਾ, ਕਈਆਂ ਨੂੰ ਇਹ ਹੋਏਗਾ ਕਿ ਵੋਟ ਦੇ ਨਾਲ ਭਗਵੰਤ ਮਾਨ ਨੂੰ ਜਵਾਬ ਦਿੱਤਾ ਜਾਵੇ।
ਵੋਟ ਨਾਲ ਚੋਟ।
ਮਤਲਬ ਕਿ ਵੋਟਰ ਕਈ ਐਂਗਲ ਤੋਂ ਸੋਚਦਾ ਸਰ,
ਜੀ ਹਾਂ, ਸਭ ਦਾ ਆਪਣਾ ਆਪਣਾ ਨਜ਼ਰੀਆ ਬਾਕੀ।
ਆਪਣਾ ਆਪਣਾ ਓਪੀਨੀਅਨ ਹੈ। ਪਰ ਇਹ ਨਹੀਂ ਹੈਗਾ ਕਿ ਜੋ ਸਿਮਰਨਜੀਤ ਸਿੰਘ ਮਾਨ ਵੇਲੇ ਦੀ ਪਰਿਸਥਿਤੀ ਸੀਗੀ ਕਿ ਉਸ ਵੇਲੇ ਅਜੀਤ ਸਿੰਘ ਮਾਨ ਨੂੰ ਸ਼ਾਇਦ ਸਿਮਰਨਜੀਤ ਸਿੰਘ ਮਾਨ ਨੇ ਤਰਨ ਤਾਰਨ ਤੋਂ, ਉਦੋਂ khadur sahib ਹਲਕਾ ਨਹੀਂ ਸੀ, ਹਲਕਾ ਇਹੋ ਸੀ, ਤਾਂ ਉਸ ਵੇਲੇ ਸ਼ਾਇਦ 4 ਲੱਖ ਤੋਂ ਵੱਧ ਵੋਟਾਂ ਨਾਲ ਹਰਾ ਦਿੱਤਾ ਸੀਗਾ।
ਜੀ
ਮੈਂ ਐਸਾ ਤਾਂ ਮਾਹੌਲ ਨਹੀਂ ਦੇਖਦਾ, ਮਾਫ ਕਰਨਾ, ਪਰ ਇਹ ਹੈ ਕਿ ਕਈ ਵਾਰ ਤੁਹਾਨੂੰ ਪਤਾ ਖੇਡ ਹੋ ਜਾਂਦੀ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਛ ਇਸ ਤਰ੍ਹਾਂ ਦੀ ਇਸ ਵੇਲੇ ਕੈਫੀਅਤ ਬਣੀ ਪਈ ਆ ਵੋਟਰਾਂ ਦੀ, ਨਿਰਾਸ਼ ਨੇ ਉਹ, ਨਿਰਾਸ਼ ਨੇ ਰਵਾਇਤੀ ਪਾਰਟੀਆਂ ਤੋਂ, ਤੇ ਰਵਾਇਤੀ ਪਾਰਟੀਆਂ 'ਚ ਇੱਕ ਸੱਜਰੀ ਪਾਰਟੀ ਵੀ ਸ਼ਾਮਲ ਹੋਈ।
ਜੀ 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 ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਤਾਂ ਇਹਦੇ ਨਾਲ ਪਰਮਜੀਤ ਸਿੰਘ ਹੈ, ਕਹਿੰਦੇ ਜੀ ਕਿ ਹਮਦਰਦੀ ਦੀ ਵੋਟ ਵੀ ਮਿਲੇਗੀ amritpal singh ਨੂੰ ਜੀ। ਤੇ ਇੱਕ ਵੀਰ ਕਹਿੰਦੇ ਪਏ ਨੇ, ਕਹਿੰਦੇ ਕਿ ਜਿੱਦਾਂ ਕੇਜਰੀਵਾਲ ਸਾਹਿਬ ਜ਼ਮਾਨਤ ਮੰਗਦੇ ਸੀ 2-4 ਦਿਨ ਦੇ ਪ੍ਰਚਾਰ ਲਈ, ਉਸ ਤਰ੍ਹਾਂ ਦੇ ਨਾਲ ਇਹ ਵੀ ਜ਼ਮਾਨਤ ਦੀ ਅਰਜ਼ੀ ਦੇ ਸਕਦੇ।
ਨਹੀਂ, ਜ਼ਮਾਨਤ ਪ੍ਰਚਾਰ ਵਾਸਤੇ ਨਹੀਂ, ਇਹਦੇ ਤੇ ਤਾਂ ਤੁਸੀਂ ਭੁੱਲ ਜਾਓ। ਮੇਰਾ ਮੰਨਣਾ ਇਹ ਹੈ ਕਿ ਜੇ ਪ੍ਰਚਾਰ ਵਾਸਤੇ ਜ਼ਮਾਨਤ ਮਿਲਦੀ ਹੈ ਤਾਂ ਸਿਸੋਦੀਆ ਨੂੰ ਵੀ ਮਿਲੇਗੀ, ਪ੍ਰਚਾਰ ਵਾਸਤੇ ਤਾਂ ਫਿਰ ਸਤੇਂਦਰ ਜੈਨ ਨੂੰ ਵੀ ਮਿਲਣੀ ਚਾਹੀਦੀ ਹੈ।
ਜੀ ਜੀ,
ਤਾਂ ਐਂ ਤਾਂ ਹਰੇਕ ਬੰਦਾ ਹੀ ਜਿਹੜਾ ਲੰਮੇ ਸਮੇਂ ਤੋਂ ਤੜਿਆ, ਉਹ ਕੋਈ ਵੀ ਇਲੈਕਸ਼ਨ ਜਿਹੜਾ ਕੋਈ ਨੇੜੇ ਤੇੜੇ ਦਾ, ਕਾਉਂਸਲਰ ਦਾ, ਸਰਪੰਚੀ ਦਾ, ਉਹ ਭਰ ਕੇ ਕਵੇ ਕਿ ਹਾਂ ਜੀ ਮੈਨੂੰ ਜ਼ਮਾਨਤ ਦੇ ਦਿਓ ਜੀ ਜਾਂ ਮੈਨੂੰ ਛੁੱਟੀ ਦੇ ਦਿਓ।
ਇਹ ਵੀ ਗੱਲ ਹੈ।
ਸੋ ਇਹ ਬਹੁਤ ਮੁਸ਼ਕਲ ਹੁੰਦਾ ਇਹ, ਕਿਉਂਕਿ ਕੋਰਟ ਨੂੰ ਪਤਾ ਹੁੰਦਾ ਕਿ ਜੇ ਇਸ ਤਰ੍ਹਾਂ ਅਸੀਂ ਕਿਸੇ ਨੂੰ ਜ਼ਮਾਨਤ ਇਸ ਗਰਾਊਂਡ ਤੇ ਦੇਵਾਂਗੇ ਤਾਂ ਦੂਸਰਿਆਂ ਨੇ ਵੀ ਉਸ ਆਰਡਰ ਨੂੰ ਨਾਲ ਲਾ ਕੇ ਜ਼ਮਾਨਤ ਮੰਗਣੀ ਹੈ ਨਾ, ਠੀਕ ਹੈ ਨਾ, ਉਹ ਗਰਾਊਂਡ ਫਿਰ ਬਣਾਇਆ ਜਾਂਦਾ ਹਵਾਲਾ ਦੇ ਕੇ।
ਹਾਂ, ਇਹ ਵੀ ਗੱਲ ਹੈ। ਜੀ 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 ਜੀ।